ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਇਹਦੇ ਵਿੱਚ ਸਾਡੇ ਐਸਐਸਪੀ ਸਾਹਿਬ ਸ੍ਰੀ ਮੁਹੰਮਦ ਸਰਫਰਾਜ਼ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਜਾ ਰਹੀ ਹੈ।
ਉੱਪਰ ਹੱਥ ਨਹੀਂ ਜਾਣਾ ਮੇਰਾ।
ਇਸ ਕਾਰਵਾਈ ਦੇ ਅਧੀਨ ਹੀ ਸਾਡੇ ਥਾਣਾ city Barnala S H O inspector Lakhwinder Singh ਤੇ ਉਹਨਾਂ ਦੀ ਟੀਮ ਨੂੰ ਕਾਮਯਾਬੀ ਹਾਸਲ ਹੋਈ ਹੈ। ਇਹਨਾਂ ਨੂੰ ਇਤਲਾਹ ਮਿਲੀ ਸੀ ਕਿ ਇੱਕ ਦੋਸ਼ੀ ਮਨਪ੍ਰੀਤ ਸਿੰਘ ਘੋਟਾ ਵਾਸੀ ਸੁਨਾਮ, ਇਹ ਬਾਰਡਰ ਦੇ ਜ਼ਿਲ੍ਹਿਆਂ ਤੋਂ ਹੈਰੋਇਨ ਚਿੱਟਾ ਲਿਆ ਕੇ ਤੇ ਇੱਧਰ ਸੰਗਰੂਰ ਬਰਨਾਲਾ ਏਰੀਏ ਦੇ ਵਿੱਚ ਜਿਹੜਾ ਸਪਲਾਈ ਕਰਦਾ। ਸੋ ਇਹ ਜਿਹੜੀ ਹੈ ਇਤਲਾਹ ਦੇ ਬੇਸਿਸ ਦੇ ਉੱਤੇ ਇਹਨਾਂ ਨੇ ਐਫ ਆਈ ਆਰ ਨੰਬਰ ਇਕਵੰਜਾ ਬਟੇ ਦੋ ਹਜ਼ਾਰ ਛੱਬੀ ਅੰਡਰ ਸੈਕਸ਼ਨ ਇੱਕੀ N D P S act ਥਾਣਾ ਸਿਟੀ ਬਰਨਾਲਾ ਦਰਜ ਕੀਤੀ ਸੀ ਮਨਪ੍ਰੀਤ ਸਿੰਘ ਘੋਟਾ ਦੇ ਖਿਲਾਫ। ਅਤੇ ਫਰਦਰ ਇਹਨਾਂ ਨੇ ਚੈਕਿੰਗ ਦੌਰਾਨ ਜਿਹੜਾ ਇਹ ਮਨਪ੍ਰੀਤ ਸਿੰਘ ਘੋਟਾ, ਇਹਨੂੰ ਬਰਨਾਲੇ ਤੋਂ ਗ੍ਰਿਫਤਾਰ ਕੀਤਾ ਅਤੇ ਇਹਦੇ ਤੋਂ ਪੰਜ ਸੌ ਗ੍ਰਾਮ ਹੈਰੋਇਨ ਜਿਹੜੀ ਹੈ ਬਰਾਮਦ ਕੀਤੀ ਹੈ। ਫਰਦਰ ਇਹਦੀ ਜਿਹੜਾ ਪੁੱਛਗਿੱਛ ਦੇ ਵਿੱਚ ਜੋ ਅੱਗੇ ਸਾਹਮਣੇ ਆਇਆ ਕਿ ਮਨਪ੍ਰੀਤ ਸਿੰਘ ਫਿਰੋਜ਼ਪੁਰ ਏਰੀਏ ਦੇ ਵਿੱਚੋਂ ਦੋ ਨਸ਼ਾ ਤਸਕਰ ਜਿਹੜੇ ਫਿਰੋਜ਼ਪੁਰ ਦੇ ਰਹਿਣ ਵਾਲੇ, ਇੱਕ ਤਾਂ ਰੋਹਿਤ ਕੁਮਾਰ ਉਰਫ ਗੰਜੀ ਅਤੇ ਇੱਕ ਰਮੇਸ਼ ਕੁਮਾਰ ਉਰਫ ਮੀਸਾ, ਇਹਨਾਂ ਤੋਂ ਇਹ ਜਿਹੜਾ ਹੈਰੋਇਨ ਲੈ ਕੇ ਆਉਂਦਾ ਸੀ ਅਤੇ ਇੱਧਰ ਸਪਲਾਈ ਕਰਦਾ ਸੀਗਾ। ਅਤੇ ਫਿਰ ਬੈਕਵਰਡ ਜਾ ਕੇ ਅਸੀਂ ਉੱਥੇ ਰੇਡ ਕਰਕੇ ਇਹ ਜਿਹੜੇ ਦੋਨੋਂ ਦੋਸ਼ੀ ਹੈ, ਇਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ। ਫਰਦਰ ਇਹਨਾਂ ਨੂੰ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ ਅਤੇ ਪੁੱਛਗਿੱਛ ਕੀਤੀ ਜਾਏਗੀ।
ਮਨਪ੍ਰੀਤ ਸਿੰਘ ਦੇ ਜੀ ਰਿਮਾਂਡ ਕਿੰਨੇ ਦਿਨ ਦੇ ਜੀ?
ਅੱਜ ਅਦਾਲਤ 'ਚ ਪੇਸ਼ ਕਰਕੇ ਲਵਾਂਗੇ ਰਿਮਾਂਡ ਇਹਨਾਂ ਦਾ।
ਸਰ, ਇਹਨਾਂ ਤੋਂ ਪਹਿਲਾਂ ਵੀ ਕੋਈ ਪਰਚੇ ਦਰਜ ਨੇ?
ਜਿਹੜਾ ਤਾਂ ਮਨਪ੍ਰੀਤ ਸਿੰਘ ਘੋਟਾ ਹੈ, ਉਹਦੇ ਉੱਤੇ ਥਾਣਾ ਸਿਟੀ ਸੁਨਾਮ ਇੱਕ ਪਰਚਾ ਦਰਜ ਹੈ ਅਤੇ ਰਮੇਸ਼ ਕੁਮਾਰ ਮੀਸ ਰਮੇਸ਼ ਕੁਮਾਰ ਮੀਸਾ ਜਿਹੜਾ, ਉਹਦੇ ਉੱਤੇ ਥਾਣਾ ਸਿਟੀ ਫਿਰੋਜ਼ਪੁਰ ਇੱਕ ਪਰਚਾ ਦਰਜ ਹੈ ਹੈਰੋਇਨ ਦਾ।
ਸਰ, ਕੁੱਲ ਕਿੰਨੇ ਬੰਦੇ ਗ੍ਰਿਫਤਾਰ ਕੀਤੇ, ਕਿਹੜੇ ਐਕਟ ਅਧੀਨ ਜਿਹੜੇ ਮਾਮਲੇ ਦਰਜ ਕੀਤੇ?
ਟੋਟਲ ਤਿੰਨ ਦੋਸ਼ੀ, ਜਿਵੇਂ ਤੁਹਾਨੂੰ ਦੱਸਿਆ ਕਿ ਮਨਪ੍ਰੀਤ ਸਿੰਘ ਘੋਟਾ ਵਾਸੀ ਸੁਨਾਮ ਅਤੇ ਰਮੇਸ਼ ਕੁਮਾਰ ਮੀਸਾ ਵਾਸੀ ਫਿਰੋਜ਼ਪੁਰ ਅਤੇ ਰੋਹਿਤ ਕੁਮਾਰ ਉਰਫ ਗੰਜੀ ਵਾਸੀ ਫਿਰੋਜ਼ਪੁਰ ਗ੍ਰਿਫਤਾਰ ਕੀਤੇ ਆ ਅਤੇ ਇੱਕੀ ਅਤੇ ਉਣੱਤੀ N D P S act ਦੇ ਅਧੀਨ ਇਹਨਾਂ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਗਈ ਹੈ।
ਸਰ, ਅੱਗੇ ਲੱਗਦਾ ਵੀ ਕੋਈ ਖੁਲਾਸਾ ਹੋਣਾ ਲੱਗਦਾ ਅੱਗੇ?
ਜੀ ਬਿਲਕੁਲ, ਅਸੀਂ ਹੁਣ ਇਹਨਾਂ ਦੀ ਰਿਮਾਂਡ 'ਤੇ ਜਦੋਂ ਲਵਾਂਗੇ, ਪੁੱਛਗਿੱਛ ਕਰਾਂਗੇ ਅਤੇ ਹੋਰ ਵੀ ਜਿਹੜੇ ਇਹਦੇ ਪਿੱਛੇ ਜਿਹੜੇ ਤਸਕਰ ਨੇ ਸਾਹਮਣੇ ਆਉਣਗੇ, ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ ਅਤੇ ਸਾਨੂੰ ਉਮੀਦ ਹੈ ਕਿ ਇਹਦੇ 'ਚ ਹੋਰ ਰਿਕਵਰੀ ਵੀ ਹੋਏਗੀ।
ਸਰ, ਜਿਹੜੇ ਫਿਰੋਜ਼ਪੁਰ ਤੋਂ ਗ੍ਰਿਫਤਾਰ ਕੀਤੇ, ਉਹਨਾਂ ਤੋਂ ਕੋਈ ਬਰਾਮਦ ਹੋਇਆ?
ਨਹੀਂ, ਉਹਨਾਂ ਨੂੰ ਜਿਹੜਾ ਮੌਕੇ ਤੋਂ ਜਿਹੜਾ ਜਦੋਂ ਅਸੀਂ ਫੜਿਆ ਉਸ ਵੇਲੇ ਨਹੀਂ ਕੋਈ ਬਰਾਮਦਗੀ ਹੋਈ, ਬਟ ਅਸੀਂ ਅੱਗੇ ਇਹਨਾਂ ਦੀ ਪੁੱਛਗਿੱਛ ਕਰਾਂਗੇ, ਜੇ ਇਹਨਾਂ ਦੇ ਇੰਕਸ਼ਾਫ ਦੇ ਉੱਤੇ ਸਾਨੂੰ ਕੋਈ ਅੱਗੇ ਬਰਾਮਦਗੀ ਉਮੀਦ ਹੈ ਕਿ ਹੋਏਗੀ।
ਇਹ ਗ੍ਰਿਫਤਾਰ ਕਿੱਥੋਂ ਕੀਤੇ ਨੇ ਜੀ?
ਜਿਹੜੇ ਦੋ ਦੋਸ਼ੀ ਨੇ ਇਹ ਤਾਂ ਫਿਰੋਜ਼ਪੁਰ ਤੋਂ ਕੀਤੇ ਨੇ ਜਿਹੜੇ ਫਿਰੋਜ਼ਪੁਰ ਵਾਲੇ ਆ, ਜਿਹੜਾ ਸੁਨਾਮ ਦਾ ਵਾਲਾ ਦੋਸ਼ੀ ਆ ਉਹ ਬਰਨਾਲੇ ਤੋਂ ਕੀਤਾ।
ਤੇ ਸਰ, ਇਹਨਾਂ ਤੋਂ ਕੋਈ ਵਹੀਕਲ ਵੀ ਰਿਕਵਰ ਹੋਇਆ ਜਾਂ ਕੋਈ ਇਹਨਾਂ ਤੋਂ ਸਰ ਕੋਈ ਡਰੱਗ ਮਨੀ ਵੀ?
ਨਹੀਂ, ਵਹੀਕਲ ਹਲ ਜਦੋਂ ਮੌਕੇ 'ਤੇ ਕੋਈ ਵਹੀਕਲ ਨਹੀਂ ਬਰਾਮਦ ਹੋਇਆ।
ਤੇ ਸਰ, ਕੋਈ ਪਬਲਿਕ ਨੂੰ ਸਰ ਕੋਈ ਮੈਸੇਜ ਦੇਣਾ ਚਾਹੋਗੇ ਸਰ ਜੇ ਕੋਈ?
ਪਬਲਿਕ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਇਹ ਨਸ਼ਿਆਂ ਖਿਲਾਫ ਮੁਹਿੰਮ ਚੱਲ ਰਹੀ ਹੈ, ਇਹਦੇ 'ਚ ਸਾਡਾ ਸਾਥ ਦਿਓ। ਜਿੱਥੇ ਵੀ ਤੁਹਾਨੂੰ ਕਿਤੇ ਕੋਈ ਇਨਫੋਰਮੇਸ਼ਨ ਆਉਂਦੀ ਹੈ ਨਸ਼ੇ ਦੀ ਤਸਕਰੀ ਬਾਰੇ, ਉਹ ਪੁਲਿਸ ਦੇ ਨਾਲ ਸਾਂਝੀ ਕਰੋ। ਸੇਫ ਪੰਜਾਬ ਐਪ ਵੀ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਲਾਂਚ ਕੀਤੀ ਗਈ ਹੈ, ਉਹਦੇ ਉੱਤੇ ਜਿਹੜੀ ਤੁਹਾਡੀ ਜਾਣਕਾਰੀ ਹੈ ਗੁਪਤ ਰੱਖੀ ਜਾਂਦੀ ਹੈ, ਉਹਦੇ ਉੱਤੇ ਵੀ ਤੁਸੀਂ ਇਹ ਜਾਣਕਾਰੀ ਦੇ ਸਕਦੇ ਹੋ।
ਖਿੱਚ ਲਾ ਫੋਟੋ
ਸਰ, ਫਿਰੋਜ਼ਪੁਰ ਬਾਰਡਰ ਏਰੀਆ ਹੈਗਾ ਇਹਨਾਂ ਦਾ, ਜਿਵੇਂ ਬਾਰਡਰ ਏਰੀਆ ਮੰਨਿਆ ਜਾ ਸਕਦਾ ਕਿ ਬਾਰਡਰ ਪਾਰ ਬਾਰਡਰ ਪਾਰ ਵੀ ਰਿਲੇਸ਼ਨ ਇਹਨਾਂ ਦੇ?
ਸਾਰਾ ਸ਼ਾਰਟ ਜੇ ਮਰਵਾ ਦਿੰਦੇ। ਇੱਥੇ ਹੀ ਬੰਦ।
ਬਿਲਕੁਲ, ਦੇਖੋ ਜਿਹੜਾ ਨਸ਼ਾ ਸਾਰਾ ਆਉਂਦਾ ਤਾਂ ਇਹ ਬਾਰਡਰ ਪਾਰ ਤੋਂ ਹੀ ਆ ਅਤੇ ਆਪਾਂ ਇਹਨਾਂ ਦੀ ਪੁੱਛਗਿੱਛ ਵੀ ਕਰਾਂਗੇ ਕਿ ਫਰਦਰ ਇਹਨਾਂ ਦੇ ਡਾਇਰੈਕਟ ਪਾਕਿਸਤਾਨ ਦੇ ਵਿੱਚ ਲਿੰਕ ਨੇ ਜਾਂ ਕੋਈ ਹੋਰ ਤਸਕਰ ਨੇ ਜਿਨ੍ਹਾਂ ਦੇ ਰਾਹੀਂ ਇਹ ਉੱਥੋਂ ਨਸ਼ਾ ਮੰਗਵਾਉਂਦੇ ਨੇ।
ਚਲੋ ਸ਼ਾਰਟ ਮਾਰਿਓ ਸਰ, ਤੁਸੀਂ ਕਿਹਾ ਸ਼ਾਰਟ।